ਦਰਸ਼ਨ ਕੀਜੈ ਇੱਕ ਤੁ ਪੂਰੀ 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 ਦਰਸ਼ਨ ਕੀਜੈ ਇਕ ਪੂਰੇ ਦਰਸ਼ਨ ਤੇ ਜੈ ਕਿਸਦਾ ਸੁਪਿਆre ਸਿਰ ਧਰੀ ਉਤਾਰੇ ਕਿਸਦਾ ਸੁਪਿਆre ਸਿਰ ਧਰੀ ਉਤਾਰੇ ਇਕ ਪੂਰੇ ਦਰਸ਼ਨ ਤੇ ਜੈ ਇਕ ਪੂਰੇ ਦਰਸ਼ਨ ਤੇ ਜੈ ਇਕ ਪੂਰੇ ਦਰਸ਼ਨ ਤੇ ਯੋ ਪੂਰੇ ਦਰਸ਼ਨ ਤੇ ਜੈ ਇਹ ਵੀ ਪੂਰੇ ਦਰਸ਼ਨ ਤੇ ਜੈ ਕੁਣ ਕਰ ਵਾਹਿਗੁਰੂ ਜੀ ਕੀ ਫਤ ਸ੍ਰੀ ਭਗਵਤੀ ਜੀ ਸਹਾਈ ਮਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਤਿਮ ਭਗਤ ਜੀ ਸਮਰਪੈ ਗੁਰੂ ਨਾਨਕ ਲੰਦੇ ਆਏ ਤੇ ਰੰਗਰ ਗੁਰਤੇ ਅਮਰਦਾਸ RAMDAS ਹੋਈ ਸਹਾਈ ਅਰਜਨ ਹਰਗੋਬਿੰਦ ਨਾਮ ਸਿਮਰੈ ਸ੍ਰੀ ਹਰਦਾਇ ਸੁਰੂਆਤਿ ਕ੍ਰਿਸ਼ਨੋੰ ਤਉ ਹਿਵੇ ਜਿਸੁ ਦਿੱਤਿ ਸਭ ਦੋਖ ਜਾਵੇ ਤੇਗ ਬਹਾਦਰ ਸੁਮਰਿਐ ਘਰਿ ਨਉ ਨਿਤ ਆਵੈ ਭਾਵੇ ਸਭ ਤਾਈ ਹੋ ਸਹਾਈ ਦਸੋਂ ਬਾਦਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋ ਸਹਾਈ ਦਸੋਂ ਬਾਦਸ਼ਾਹੀ ਆਦਿ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਮਾਰਿ ਸ਼ੁੰਡੂਦਾਰਤਾ ਕੀ ਅੰਦਰ ਕੋ ਬੋਲੋ ਜੀ ਪੰਗਾਂ ਤੇ ਅਰਵਾ ਚਹ ਹੱਸੇ ਬਿਆ ਬਿਆ ਚਾਲੀਆਂ ਮੁਕਤੀਆਂ ਹਟੀਆਂ ਜੱਤੀਆਂ ਤਕੀਆਂ ਜਿਨ੍ਹਾਂ ਨਾਮ ਜਪਿਆ ਵੰਡ ਛੇ ਗਿਆ ਉਹ ਦੇਵ ਚਲਾਈ ਤੇਗ ਵਾਹੀ ਦੇਵ ਕੇ ਅਣਡਿੱਕ ਕੀਤਾ ਜੰਨੋ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਅੰਦਰ ਕੋ ਖਾਲਸਾ ਦੀ ਬੱਲਦ ਜੰਨੋ ਸੰਦਾ ਸੰਗੜਿਆ ਨੇ ਧਰਮ ਹੀ ਇਹ ਤੇ ਸ੍ਰੀ ਸੁਦਤੇ ਗੰਦ ਗੰਦ ਕਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚੜਾਈ ਗਈ ਗਰਤਵਾਰਿਆਂ ਦੀ ਸੇਵਾ ਲਈ ਪ੍ਰਵਾਨੀਆਂ ਕੀਤੀਆਂ ਅੰਦਰ ਨਹੀਂ ਹਾਰਿਆ सिखी केसां सुवासां नालाई ती कमाई ख़ालसा जीवार ध्यान तरकियो बोलो प्रथमत ख़ालसा जी, जी।, जी। पियोस है जरबत ख़ालसा जी वा ही गुरू ਵਾਹੇ ਗੁਰੂ ਵਾਹੇ ਗੁਰੂ ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੋਖੂ ਹੋਵੀ ਜਹਾਂ ਜਹਾਂ ਖਾਲਸਾ ਦੇ ਸਾਹਿਬ ਤਹਾਂ ਤਹਾਂ ਰਸਿਆਰੇ ਆਏ ਤ ਦੇਗ ਤੀਜ ਫਤ ਬਿਰਦ ਕੀ ਤਾਜਪੰਨ ਤ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਖਾਲਸਾ ਜੀ ਕੇ ਬੋਲ ਬਾਲ ਮੋਲ ਜੀ ਸਿੱਖ ਦਾਨ ਕੇਸ ਦਾਨ ਰਹਿਤ ਦਾਨ ਬੀਤ ਦਾਨ ਵਿਸਾਹਾ ਦਾਨ ਪਰੂਸਾ ਦਾਨ ਦਾਨ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕਿਆ ਝੰਡੇ ਗੰਗੇ ਜੁਬਦ ਕਾ ਤਮਾ ਧਰਮ ਦਾ ਜੈਕਾਰ ਗੋਲ ਆਹ ਮਨ ਨੀਵਾ ਮਤ ਉੱਚੀ ਮਤ ਦਾ ਰੱਖ ਆਪਵਾਹੀ ਗੁਰੂ ਏ ਅਕਾਲ ਪੁਰਖ ਆਪਣੇ ਬੰਦ ਦੇ ਸਦਾ ਸੁਹਾਈ ਵਪਾਰ ਜੀ ਆ ਸ੍ਰੀ ਮਨਕਾਣਾ ਸਾਹਿਬ ਅਤਿ ਹੋ ਰ ਗੁਰਦੁਆਰਿਆਂ ਗੁਰ ਕਾ ਮਾਂ ਦੇ ਜਿਨ੍ਹਾਂ ਤੋਂ ਪਰੰਤਨ ਉਹ ਛੋੜ ਆ ਗਿਆ ਜੇ ਨਾ ਦੇ ਖੁੱਲ੍ਹੇ ਦਰਸ਼ਨ ਦੇ ਦਾਰ ਸਿਵਾ ਸੁਭਾਉ ਦਾ ਦਾਨਪਾਲ ਸਾਹਿਬ ਨੇ ਬਖਸ਼ੇ ਕੀ ਜੰਮ ਆਵੇ ਆਵੇ ਮਾਨ ਸਤਿਗੁਰੂ ਲੈ ਪੜ ਆਵੇ ਤਾਣ ਮੈ ਉਹ ਤਾ ਆਵੇ ਸੱਜੇ ਜਿਤਾ ਗਾਹੇ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਰਾ ਆਪ ਦੇ ਦੇ ਹੱਥ ਦੇਬ ਘੜੇ ਅੰਦਰ ਚਾਰ ਪਹਿਰ ਰੈਣ ਬਤੂ ਧਈ ਚਾਰ ਪਹਿਰ ਦਿਨ ਆਪਣੇ ਘੜੇ ਅੰਦਰ ਜਦੀਦ ਕਰੋੜਾਂ ਧੰਨ ਧੰਨ ਅਮਰ ਸਭੇ ਬੱਗਾ ਦੀਖ ਸਿੰਘ ਸਾਹਿਬ ਦੀ ਦਿਨਾਂ ਦੇ ਪਾਵਨ ਪਵਿੱਤਰ ਅਸਥਾਨ ਬੁਰਦਾਨਾ ਸਿਧਾਂਤ ਸਾਹਿਬ ਜੀ ਕੋ ਪਾਵਨ ਅੰਦਰ ਬਾੜ ਦੇ ਅੰਦਰ ਸੋ ਮੋਸਿੰਗਾ ਸੰਤਿਆਰ ਹੰਨ ਕਿਰਪਾ ਕਰੇ ਸੰਗਸਣਾਂ ਤੇ ਪ੍ਰਕਾਸ਼ ਮਨ ਹੋ ਕਰ ਸੰਗਤਾਂ ਨੂੰ ਖੁੱਲ੍ਹੇ ਬਰਸ਼ਿੰਦ ਬਾਰ ਪਾਵਨ ਪਵਿੱਤਰ ਉਪਦੇਸ਼ ਵਰਸੂ ਨਗਰ ਨਗਰ ਮਹਾਲ ਪਰ ਦਰ ਆਏ ਸੰਗ ਦੀਆਂ ਹਾਧਰੀਆਂ ਬਰਕਰਵਾਨ ਕਰਨੀਆਂ ਦਰੋ ਘਰੋ ਸਿੱਖੀ ਸਵਤ ਪਰੇ ਸਵਾ ਨਾਮਦਾਨ ਬਖਸ਼ਦਾ ਸੋ ਬੱਬਾ ਹਵਨ ਆਵਾ ਪੂਰਨ ਕਰਨੀ ਆ ਜਾਤ ਦੇ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੀਂ ਆਤਜੇ ਕਰੋ ਕਿਰਪਾ ਪਵਨ ਸਰੂਪ ਨਿਵਾਸ ਅਸਥਾਨ ਤੇ ਪ੍ਰਕਾਸ਼ ਇਸਥਾਨ ਤੇ ਲਾਣ ਦੀ ਆਦੇ ਬਖਸ਼ੋ ਦੇ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ

ਵਾਹਿਗੁਰੂ ਜੀ ਕੀ ਫਤਿਹ ਬੋਲੇ